ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੰਦੀਵਾਲ ਤੇ। ਹਾਂਜੀ, ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਹਾਂਜੀ, ਅੱਜ ਹੈਗੀ ਹੈ ਜੀ ਇੱਕ ਜਨਵਰੀ। ਕੰਮ ਆ ਜਿਹੜੇ ਆਪਾਂ ਸਾਰੇ ਕਰ ਲਏ ਨੇ। ਟਾਈਮ ਆ ਜਿਹੜਾ ਸਾਢੇ ਗਿਆਰਾਂ ਦਾ ਹੋ ਗਿਆ। ਇਕੱਲੇ ਕੱਪੜੇ ਰਹਿ ਗਏ ਜੀ ਧੋਣ ਵਾਲੇ ਤੇ ਬਾਕੀ ਆਪਾਂ ਸਾਰਾ ਕਰ ਲਿਆ ਗਾ। ਠੰਡ ਜਿਹੜੀ ਬਹੁਤ ਜ਼ਿਆਦਾ ਹੋ ਗਈ ਜੀ। ਬਾਕੀ ਠੰਡ ਦਾ ਹੁਣ ਟਾਈਮ ਆ ਹਨਾ, ਠੰਡ ਜਿਹੜੀ ਉਹ ਤਾਂ ਹੋਣੀ ਹੋਈ ਆ, ਠੰਡ ਦਾ ਟਾਈਮ ਹੋ ਗਿਆ। ਇਹ ਆਪਾਂ ਧਰੀ ਹੋਈ ਹੈ ਜੀ ਲੇਟੀ। ਥੋੜ੍ਹਾ ਜਿਹਾ ਮੈਂ ਪਾਣੀ ਵੱਧ ਪੈ ਗਿਆ। ਲੇਟੀ ਧਰੀ ਹੋਈ ਹੈ ਜੀ ਜਿਹੜੀ ਕਿ ਬਣੀ ਪਈ ਹੈਗੀ। ਤੇ ਹੁਣ ਆਪਾਂ ਧੋਣ ਲੱਗਦੇ ਕੱਪੜੇ। ਹਾਂਜੀ, ਕੱਪੜੇ ਜਿਹੜੇ ਆਪਾਂ ਧੋ ਲਏ ਆ ਜੀ। ਕੱਪੜੇ ਆਪਾਂ ਹੱਥੀਂ ਧੋਣੇ ਹੁੰਦੇ ਆ, ਮਸ਼ੀਨ ਦੇ ਵਿੱਚ ਨਹੀਂ ਪਾਉਂਦੇ ਜੀ ਕੱਪੜੇ। ਕੱਪੜੇ ਆਪਾਂ ਹੱਥੀਂ ਧੋਣੇ ਹੈਗੇ। ਮਸ਼ੀਨ ਦੇ ਵਿੱਚ ਲੱਜਤ ਜੀ ਨਹੀਂ ਆਉਂਦੀ ਜੀ ਹੈ ਨਾ, ਕਿਉਂਕਿ ਕੋਟੀਆਂ ਅਲੱਗ ਧੋਣ ਵਾਲੀਆਂ ਹੁੰਦੀਆਂ ਨੇ। ਬਾਕੀ ਤੁਹਾਨੂੰ ਪਤਾ ਹੀ ਆਪਾਂ ਕੰਮ ਧੰਦਾ ਕਰਦੇ ਹਾਂ ਅਤੇ ਆਪਣੇ ਲੀੜੇ ਅੱਡ ਧੋਣ ਵਾਲੇ ਹੁੰਦੇ ਆ, ਫਿਰ ਸਾਰਾ ਦਿਨ ਜਿਹੜੀ ਮਸ਼ੀਨ ਗੂੰ ਗੂੰ ਕਰੀ ਜਾਂਦੀ ਹੈ। ਇਸ ਲਈ ਆਪਾਂ ਜਿਹੜੇ ਆ ਕੱਪੜੇ ਹੱਥੀਂ ਜ਼ਿਆਦਾ ਧੋਣੇ ਆ, ਕਿਉਂਕਿ ਛੇਤੀ ਧੋਤੇ ਜਾਂਦੇ ਨੇਗੇ। ਅਤੇ ਸੁਕਾ ਜ਼ਰੂਰ ਮਸ਼ੀਨ 'ਚ ਦਿੰਦੇ ਹੁੰਦੇ ਹਾਂ ਜੀ, ਕਿਉਂਕਿ ਫਿਰ ਤੁਹਾਨੂੰ ਪਤਾ ਗਾ ਜਿਹੜੇ ਲੀ ਕੱਪੜੇ ਉਹ ਨਹੀਂ ਸੁੱਕਦੇ ਹੈਗੇ। ਇਸ ਲਈ ਮੈਂ ਸੁਕਾਏ ਤਾਂ ਮਸ਼ੀਨ 'ਚ ਨੇਗੇ, ਪਰ ਧੋਤੇ ਹੱਥੀਂ ਨੇ। ਹਮੇਸ਼ਾ ਹੱਥੀਂ ਧੋਣੇ ਆ ਜੀ ਲੀੜੇ, ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ। ਹੱਥੀਂ ਲੀੜੇ ਜਿਹੜੇ ਅੱਧੇ ਚਿਰ 'ਚ ਧੋਤੇ ਜਾਂਦੇ ਆ ਜੀ। ਮਸ਼ੀਨ ਦੇ ਵਿੱਚ ਜਿਹੜੇ ਕੱਢਣੇ ਆ, ਢੂਈਆਂ ਦੁਖਦੀਆਂ ਨੇ ਅੱਜ ਕੱਲ੍ਹ ਹਰੇਕ ਦੀਆਂ। ਜਿਹੜੇ ਵਿੱਚ ਗੇੜੇ ਜਿਹੇ ਆਏ ਹੁੰਦੇ ਇੱਕ ਦੂਜੇ ਦੇ ਵਿੱਚ ਲੀੜੇ ਫਸ ਜਾਂਦੇ, ਉਹ ਕੱਢਣੇ ਜਿਹੜੇ ਮੈਨੂੰ ਬਹੁਤ ਔਖੇ ਲੱਗਦੇ ਹੈਗੇ। ਇਸ ਲਈ ਮੈਂ ਤਾਂ ਉਨੇ ਚਿਰ 'ਚ ਹੱਥੀਂ ਧੋ ਦਿੰਦੀ ਹੁੰਦੀ ਹਾਂ, ਇਕੱਲੇ ਸੁਕਾ ਸੁਕਾ ਲੈਂਦੀ ਹੁੰਦੀ ਹਾਂ। ਅਤੇ ਕੱਪੜੇ ਜਿਹੜੇ ਆਪਾਂ ਧੋ ਲਏ, ਕੰਮ ਆਪਣੇ ਸਾਰੇ ਨਿਬੜ ਗਏ ਹੈਗੇ। ਬਾਕੀ ਬੂਟ ਧੋਣ ਵਾਲੇ ਰਹਿ ਗਏ ਜੀ, ਉਹ ਆਪਾਂ ਧੋਣੇ ਆ ਅੱਗੇ ਜਾ ਕੇ। ਲਓ ਜੀ, ਪਹਿਲਾਂ ਤੁਹਾਨੂੰ ਆਪਣਾ ਆਲੇ ਦੁਆਲੇ ਦਾ ਜਿਹੜਾ ਵਿਊ ਦਿਖਾ ਦਈਏ। ਕੋਠੇ ਤੋਂ ਦਿਖਾ ਰਹੇ ਆ ਇਹ। ਦੇਖੋ ਕਿੰਨਾ ਸੋਹਣਾ ਜਿਹੜਾ ਵਿਊ ਆ ਰਿਹਾ ਆਲੇ ਦੁਆਲੇ ਦਾ, ਕਿਉਂਕਿ ਰੁੱਤ ਬਹੁਤ ਸੋਹਣੀ ਹੈ ਜੀ। ਕਣਕਾਂ ਹਰੀਆਂ ਨੇ ਹੈ ਨਾ, ਦਰਖਤ ਹਰੇ ਨੇਗੇ ਅਤੇ ਆਲਾ ਦੁਆਲਾ ਜਿਹੜਾ ਬਹੁਤ ਸੋਹਣਾ ਲੱਗਦਾ ਹੈਗਾ।
ਹਾਂਜੀ, ਆਪਾਂ ਇੱਥੇ ਬੂਟ ਜਿਹੜੇ ਏਕਮ ਦੇ ਧੋ ਰਹੇ ਹੈਗੇ, ਕਿਉਂਕਿ ਹੁਣ ਤੁਹਾਨੂੰ ਪਤਾ ਛੁੱਟੀਆਂ ਹੋ ਗਈਆਂ, ਸਕੂਲ ਵਾਲੇ ਬੂਟ ਨੇਗੇ। ਅੰਦਰ ਐਵੇਂ ਰੱਖਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਜਵਾਕ ਆ ਜਿਹੜਾ ਸੌ ਥਾਈਂ ਪੈਰ ਮਾਰ ਕੇ ਆਉਂਦਾ ਹੈ ਨਾ। ਅਤੇ ਇਸ ਲਈ ਹੁਣ ਚੱਲ ਇਹਨਾਂ ਨੂੰ ਸੁਕਾ ਕੇ ਅੰਦਰ ਡੱਬੇ ਦੇ ਵਿੱਚ ਪਾ ਕੇ ਰੱਖ ਦਾਂਗੇ, ਰੇਤਾ ਰੂਤਾ ਨਹੀਂ ਪੈਂਦਾ ਹੈਗਾ ਗਾ। ਅਤੇ ਦੋਨੇ ਜੋੜੇ ਏਕਮ ਦੇ ਆ ਜੀ, ਇੱਕ ਹੁਣ ਘਰੇ ਦੋ ਲੱਗੇ ਹੋਏ ਨੇਗੇ। ਅਤੇ ਇਹ ਕੱਲ੍ਹ ਖੇਡਿਆ ਸੀਗਾ, ਕਹਿੰਦਾ ਮੰਮਾ ਗੰਦੇ ਹੋ ਗਏ ਕਿ ਧੋ ਦੇ, ਮੈਂ ਦੂਜੇ ਪਾਊਂਗਾ। ਅੱਜ ਉਹਨੇ ਦੂਜੇ ਪਾ ਲਏ ਅਤੇ ਇਹ ਧਵਾ ਰਿਹਾ ਹੈਗਾ। ਅਤੇ ਜਦੋਂ ਇਹ ਦੋ ਦਿਨਾਂ 'ਚ ਸੁੱਕਣਗੇ ਜੀ, ਸੁਕਾਵਾਂਗੇ ਤਾਂ ਮਸ਼ੀਨ 'ਚ, ਪਰ ਸੁੱਕਣਗੇ ਦੋ ਦਿਨਾਂ 'ਚ। ਅਤੇ ਫਿਰ ਬਸ ਇਹ ਪਾ ਲੂਗਾ, ਉਹ ਧਵਾ ਲੂਗਾ। ਅਤੇ ਇਸ ਤਰ੍ਹਾਂ ਜਿਹੜਾ ਜਵਾਕ ਬਹੁਤ ਜ਼ਿਆਦਾ ਖਰਾਬ ਕਰਦੇ ਆ। ਬੂਟ ਵੀ ਰੋਜ਼ ਧੋਣ ਵਾਲੇ ਹੁੰਦੇ ਆ ਜੀ, ਕੱਪੜੇ ਵਾਂਗੂ। ਅੱਜ ਕੱਲ੍ਹ ਜਿਹੜਾ ਸਮਾਨ ਧੋਣ ਵਾਲਾ ਬਹੁਤ ਜ਼ਿਆਦਾ ਹੁੰਦਾ। ਅਤੇ ਸਾਡੇ ਵੀ ਦੋਨਾਂ ਜੀਆਂ ਦੇ ਧੋਣ ਵਾਲੇ ਹੁੰਦੇ ਆ ਜੀ, ਡੇਲੀ ਧੋਣੇ ਆ, ਕਿਉਂਕਿ ਗੋਹੇ ਕੂੜੇ ਦੇ ਵਿੱਚ ਲਿੱਬੜ ਜਾਂਦੇ ਆ ਨਾ, ਐਵੇਂ ਚੁੱਲ੍ਹੇ 'ਤੇ ਜਿਹੜਾ ਨਹੀਂ ਜਾਇਆ ਜਾਂਦਾ। ਅਤੇ ਕਈ ਵਾਰ ਮੈਂ ਹੱਥ ਨੇ ਪੈਣ ਲੱਗੀ ਧੋ ਕੇ ਪੈ ਜਾਂਦੀ ਹਾਂ ਜੀ, ਤੜਕੇ ਨੂੰ ਸੁੱਕ ਜਾਂਦੇ ਆ। ਰਾਵੜ ਦੀ ਪਾ ਕੇ ਰੱਖਦੇ ਆ ਜੀ, ਕਿਉਂਕਿ ਕੰਮ ਦੇ ਵਿੱਚ ਜਿਹੜੇ ਕੱਪੜੇ ਦੇ ਨਹੀਂ ਲੋਟ ਆਉਂਦੇ। ਅਸੀਂ ਤਾਂ ਰਾਵੜ ਦੀ ਪਾ ਕੇ ਰੱਖਦੇ ਆ, ਉਹ ਦਸ ਮਿੰਟਾਂ ਦੇ ਵਿੱਚ ਸੁੱਕ ਜਾਂਦੇ ਨੇਗੇ। ਅਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਜਿਹੜਾ ਹੈਗਾ ਮਸ਼ੀਨ ਦੇ ਵਿੱਚ ਸੁਕਾਵਾਂਗੇ। ਠੰਡ ਦੇ ਵਿੱਚ ਜਿਹੜਾ ਕੰਮ ਆ ਤਾਂ ਜੀ ਸਮਾਂ ਦੀ ਵੱਧ ਕਰਨਾ ਪੈਂਦਾ ਗਾ, ਕਿਉਂਕਿ ਹੁਣ ਕੋਟੀਆਂ ਕੋਟ ਧੋਣ ਵਾਲੇ ਹੁੰਦੇ ਆ ਡੇਲੀ, ਡੇਲੀ ਬੂਟ ਧੋਣ ਵਾਲੇ ਹੁੰਦੇ ਹੈਗੇ। ਅਤੇ ਸਮਾਂ ਦੀ ਠੰਡ 'ਚ ਕੰਮ ਵੱਧ ਜਾਂਦਾ। ਇੱਕ ਤਾਂ ਦਿਨ ਛੋਟੇ ਹੁੰਦੇ ਨੇ, ਇੱਕ ਕੰਮ ਜਿਹੜਾ ਠੰਡ 'ਚ ਬਹੁਤ ਜ਼ਿਆਦਾ ਹੁੰਦਾ ਗਾ। ਠੰਡ ਦੇ ਵਿੱਚ ਕੰਮ ਕਰਨਾ ਜਿਹੜਾ ਬਹੁਤ ਜ਼ਿਆਦਾ ਔਖਾ ਗਾ, ਪਰ ਸਰਦਾ ਨਹੀਂ ਹੈਗਾ। ਅਤੇ ਬਾਕੀ ਮੇਰਾ ਸੋ ਮੈਂ ਹਰੇਕ ਕੰਮ ਹੱਥੀਂ ਕਰਦੇ ਜੀ, ਮਸ਼ੀਨ ਦਾ ਘੱਟ ਹੀ ਲਾਲਚ ਕਰਦੇ ਆਪਾਂ। ਅਤੇ ਧੁੱਪ ਜਿਹੜੀ ਅੱਜ ਬਿਲਕੁਲ ਵੀ ਨਹੀਂ ਨਿਕਲੀ ਜੀ, ਅਤੇ ਧੁੰਦ ਜਿਹੀ ਹੋਈ ਪਈ ਹੈਗੀ। ਬਾਕੀ ਹਰੇਕ ਦਾ ਕੰਮ ਕਰਨ ਦਾ ਤਰੀਕਾ ਅਲੱਗ ਅਲੱਗ ਹੁੰਦਾ ਗਾ ਜੀ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ ਹੈ ਨਾ। ਅਤੇ ਹਾਂਜੀ, ਆਪਾਂ ਬੂਟ ਜਿਹੜੇ ਧੋ ਲਏ ਆ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਪਾਣੀ ਕੱਢ ਕੇ ਬਸ ਮਸ਼ੀਨ 'ਚ ਸੁਕਾ ਲਵਾਂਗੇ। ਅਤੇ ਇਸ ਦੇ ਨਾਲ ਜਿਹੜਾ ਆਪਾਂ ਕਰਦੇ ਹਾਂ ਜੀ ਵੀਡੀਓ the and. ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹਾਂਜੀ, ਦੁਬਾਰਾ ਫੇਰ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇੱਕ ਜਨਮ ਜਿਹੜਾ ਆਪਾਂ ਬਿਜੀ ਰਿਹਾ ਗਾ। ਚਲੋ ਠੀਕ ਹੈ ਜੀ, ਧੰਨਵਾਦ।